ਠੀਕ ਠਾਕ ਹੋਵੋਗੇ। ਰੱਬ ਸੋਹਣਾ ਤੁਹਾਡੇ ਤੇ ਸਦਾ ਮਿਹਰ ਭਰਿਆ ਹੱਥ ਰੱਖੇ ਤੇ ਤੁਸੀਂ ਖੁਸ਼ ਰਹੋ। ਅੱਜ ਆਪਾਂ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਇਹ ਵੀਡੀਓ ਲਾਈਵ ਹੋਣ ਦੇ ਹੋਏ ਆ ਤੇ ਇਹ ਹਰ ਇੱਕ ਮੇਰਾ ਭੈਣ ਭਰਾ ਜ਼ਰੂਰ ਵੀਡੀਓ ਵੇਖੇ, ਕਿਉਂਕਿ ਉਹਦੀ ਸਿਹਤ ਲਈ, ਉਹਦੇ ਪਰਿਵਾਰ ਦੀ ਸਿਹਤ ਲਈ, ਉਹਦੇ ਰਿਸ਼ਤੇਦਾਰਾਂ ਦੀ ਸਿਹਤ ਲਈ ਜਾਂ ਸਾਡੇ ਸੋਹਣੇ ਸਮਾਜ ਦੀ ਚੰਗੀ ਸਿਹਤ ਲਈ ਬਹੁਤ ਜ਼ਰੂਰੀ ਹੈ। ਤੇ ਕਿਹੜੀ ਉਹ ਗੱਲ ਹੈਗੀ ਹੈ, ਤੁਸੀਂ ਆਮ ਵੇਖਿਆ ਕਿ ਸਾਡੇ ਸਮਾਜ 'ਚ ਸਾਰੇ ਲੋਕ ਜਾਂ ਬਹੁਤ ਗਿਣਤੀ ਲੋਕ ਹਰ ਰੋਜ਼ ਕਣਕ ਦੀ ਹੀ ਰੋਟੀ ਖਾਂਦੇ ਨੇ, ਸਵੇਰੇ ਵੀ, ਦੁਪਹਿਰੇ ਵੀ ਤੇ ਸ਼ਾਮ ਨੂੰ ਵੀ। ਤੇ ਇਹ ਰੋਟੀ ਖਾਣ ਦੇ ਉਹਨਾਂ ਨੂੰ ਕਿੰਨੇ ਫਾਇਦੇ ਨੇ ਤੇ ਕਿੰਨੇ ਨੁਕਸਾਨ ਨੇ, ਤੇ ਕਿਹੜੇ ਕਿਹੜੇ ਨੁਕਸਾਨ ਜਿਹੜੇ ਉਹਨਾਂ ਨੂੰ ਜ਼ਿਆਦਾਤਰ ਹੋ ਰਹੇ ਨੇ, ਉਹਨਾਂ ਨੁਕਸਾਨ ਤੋਂ ਅਸੀਂ ਕਿੰਜ ਬਚ ਸਕਦੇ ਹਾਂ, ਤਾਂ ਕਿ ਜਿਹੜੀਆਂ ਆਮ ਤੌਰ ਤੇ ਤੁਸੀਂ ਵੇਖਿਆ ਨਾ, ਸਾਡੇ ਬਹੁਤ ਸਾਰੇ ਲੋਕਾਂ ਦੀ ਛਾਤੀ 'ਚ ਦਰਦ ਹੁੰਦੀ ਰਹਿੰਦੀ ਆ, ਪੇਟ 'ਚ ਦਰਦ ਹੁੰਦੀ ਰਹਿੰਦੀ, ਗੈਸ ਬਹੁਤ ਜ਼ਿਆਦਾ ਬਣਦੀ ਆ, ਤੁਸੀਂ ਵੇਖਦੇ ਹੋ ਉਹਨਾਂ ਦਾ ਜੀ ਕੱਚਾ ਕੱਚਾ ਹੁੰਦਾ ਰਹਿੰਦਾ ਆ, ਮੂੰਹ ਦੇ ਉੱਤੇ ਝੁਰੜੀਆਂ ਬਹੁਤ ਛੇਤੀ ਪੈ ਜਾਂਦੀਆਂ ਨੇ, ਹੱਡੀਆਂ ਬਹੁਤ ਕਮਜ਼ੋਰ ਹੋ ਰਹੀਆਂ ਨੇ, ਜਾਂ ਇੰਜ ਕਹਿ ਲਈਏ ਕਿ ਕਈਆਂ ਲੋਕਾਂ 'ਚ ਬਹੁਤ ਜ਼ਿਆਦਾ ਗਰਮੀ ਵੱਧ ਰਹੀ ਆ, ਜਿਹਦੇ ਕਾਰਨ ਉਹਨਾਂ ਨੂੰ ਗੁੱਸਾ ਵੀ ਬਹੁਤ ਆਉਂਦਾ ਵਾ, ਬੀਪੀ ਬਹੁਤ ਵੱਧਦਾ ਆ, ਜਾਂ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਜਿਹਦੀ ਆਪਾਂ ਗੱਲ ਕਰਾਂਗੇ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਸਮੱਸਿਆਵਾਂ ਤੋਂ ਬਚ ਜਾਈਏ ਜਾਂ ਇਹ ਸਮੱਸਿਆ ਕਿਵੇਂ ਦੂਰ ਹੋ ਸਕਦੀਆਂ ਨੇ, ਤੇ ਫਿਰ ਹਰ ਕੋਈ ਮੇਰਾ ਭੈਣ ਭਰਾ ਇਸ ਵੀਡੀਓ ਨੂੰ ਵੀ ਵੇਖੇ ਤੇ ਆਪਣੇ ਸੱਜਣਾ ਭੈਣ ਭਰਾਵਾਂ ਤੱਕ ਵੀ ਜ਼ਰੂਰ ਪਹੁੰਚਾਵੇ, ਤਾਂ ਕਿ ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋ ਸਕੇ। ਹੁਣ ਸਭ ਤੋਂ ਪਹਿਲੀ ਗੱਲ ਕਿ ਜਿਹੜੀ ਕਣਕ ਆ, ਇਹਦੇ ਸਾਡੇ ਸਿਹਤ ਨੂੰ ਜਦੋਂ ਅਸੀਂ ਰੋਟੀ ਖਾਂਦੇ ਹਾਂ ਤਾਂ ਸਾਨੂੰ ਕੀ ਲਾਭ ਹੁੰਦਾ। ਤੁਸੀਂ ਸਭ ਜਾਣਦੇ ਹੋ ਕਿ ਜਿਹੜੀ ਕਣਕ ਆ, ਇਹਦੇ ਵਿੱਚ ਕੁਝ ਤੱਤ ਪਾਏ ਜਾਂਦੇ ਨੇ, ਜਿਵੇਂ ਮਿਨਰਲਸ, ਵਿਟਾਮਿਨਸ ਅਤੇ ਆਇਰਨ, ਫਾਈਬਰ ਤੇ ਗਲੂਟਨ ਅਤੇ ਹੋਰ ਵੀ ਕਈ ਤੱਤ ਪਾਏ ਜਾਂਦੇ ਨੇ, ਜਿਹੜੇ ਨਾਲ ਸਾਨੂੰ ਸਾਨੂੰ ਭੁੱਖ ਜਿਹੜੀ ਸਾਡੀ ਦੂਰ ਹੁੰਦੀ। ਹੁਣ ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਜਿਹੜੇ ਲੋਕ ਕਣਕ ਦੀ ਰੋਟੀ ਖਾਂਦੇ ਆ, ਉਹ ਕਣਕ ਦੀ ਰੋਟੀ ਖਾਣ ਤੋਂ ਪਹਿਲਾਂ ਕਿਹੜੀ ਕਿਹੜੀ ਗਲਤੀ ਕਰਦੇ ਨੇ, ਜਿਹਦੇ ਕਾਰਨ ਉਹਨਾਂ ਨੂੰ ਇਹ ਸਾਰੇ ਰੋਗ ਲੱਗਦੇ ਨੇ। ਸਭ ਤੋਂ ਪਹਿਲਾਂ ਜਦੋਂ ਵੀ ਅਸੀਂ ਆਪਾਂ ਆਟਾ ਭਿਉਣਾ ਹੁੰਦਾ ਆ, ਸਾਡੇ ਘਰਾਂ 'ਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਸਿਰਫ ਕੀ ਕਰਦੇ ਨੇ, ਭੜੋਲੇ ਚੋਂ ਦਾਣੇ ਕੱਢੇ ਜਾਂ ਭੜੋਲੇ ਦੇ ਵਿੱਚ ਦਵਾਈ ਵੀ ਰੱਖੀ ਹੁੰਦੀ ਹੈ ਇੱਕ, ਜਿਹਨੂੰ ਕਹਿ ਦਿੰਦੇ ਕਿ ਸੁਸਰੀ ਮਾਰਨ ਵਾਲੀ ਦਵਾਈ, ਉਹ ਚੋਂ ਦਾਣੇ ਕੱਢੇ, ਪੱਖਾ ਲਾਇਆ, ਡਾ ਕੇ ਤੇ ਉਹਨਾਂ ਨੂੰ ਬੋਰੇ 'ਚ ਪਾਇਆ ਤੇ ਚੱਕੀ ਤੇ ਖੜਿਆ ਤੇ ਆਟਾ ਪਿਹਾ ਕੇ ਲੈ ਆਂਦਾ। ਬਹੁਤ ਸਾਰੇ ਭੈਣ ਭਰਾ ਇੰਜ ਕਰਦੇ ਨੇ। ਫਿਰ ਕਰਨਾ ਕੀ ਚਾਹੀਦਾ? ਜਦੋਂ ਇੰਜ ਕਰਦੇ ਨੇ ਤਾਂ ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਕਣਕ ਆ, ਇਹਦੇ 'ਚ ਬਹੁਤ ਸਾਰਾ ਘੱਟਾ ਮਿੱਟੀ ਵੀ ਲੱਗਾ ਹੁੰਦਾ। ਤੁਸੀਂ ਸਭ ਖੇਤੀ ਕਾਲੇ ਜੁੜੇ ਹੋਏ ਭੈਣ ਭਰਾ ਹੋ, ਜਦੋਂ ਖੇਤੀ 'ਚ ਕੰਬਾਈਨ ਚੱਲਦੀ ਆ ਜਾਂ ਆਪਾਂ ਕੋਈ ਹੜੰਬਾ ਨਾਲ ਕੱਢਦੇ ਹਾਂ ਤਾਂ ਉਹਦੇ 'ਚ ਦਾਣਿਆਂ ਨੂੰ ਵੀ ਘੱਟਾ ਮਿੱਟੀ ਬਹੁਤ ਜ਼ਿਆਦਾ ਲੱਗ ਜਾਂਦਾ ਤੇ ਅਸੀਂ ਉਹਨਾਂ ਨੂੰ ਉੱਦਾਂ ਹੀ ਭੜੋਲੇ 'ਚ ਪਾ ਲੈਂਦੇ ਹਾਂ ਸਾਰੇ ਜਾਣੇ, ਤੇ ਉਦੋਂ ਬਾਅਦ ਜਦੋਂ ਅਸੀਂ ਕੱਢਦੇ ਹਾਂ, ਮਾੜਾ ਜਿਹਾ ਡਾਲਿਆ ਤੇ ਬੋਰੇ 'ਚ ਪਾ ਲਿਆ ਤੇ ਚਲੋ ਲੈ ਗਏ। ਕਦੀ ਵੀ ਇੰਜ ਨਹੀਂ ਕਰਨਾ ਚਾਹੀਦਾ। ਤੇ ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਦਾਣੇ ਪੀਸ ਪੀਸਣੇ ਕਰਨੇ ਹੋਣ, ਆਟਾ ਬਣਾਉਣਾ ਹੋਵੇ, ਤਾਂ ਦਾਣਿਆਂ ਨੂੰ ਹਫ਼ਤਾ ਪਹਿਲਾਂ ਭੜੋਲੇ ਚੋਂ ਕੱਢ ਕੇ ਉਹਨਾਂ ਨੂੰ ਧੋ ਲੈਣਾ ਚਾਹੀਦਾ। ਧੋ ਲੈਣ ਦੇ ਨਾਲ ਕੀ ਹੋਏਗਾ? ਤੁਸੀਂ ਜਿਹੜੇ ਜਿਹੜੇ ਤੇ ਭੈਣ ਭਰਾ ਧੋਂਦੇ ਨੇ ਉਹਨਾਂ ਨੂੰ ਪਤਾ ਆ, ਅਸੀਂ ਤਾਂ ਆਪ ਧੋ ਕੇ ਕਰਦੇ ਆ। ਜਦੋਂ ਆਪਾਂ ਉਹਨਾਂ ਨੂੰ ਧੋ ਕੇ ਬਣਾਉਂਦੇ ਆ ਤਾਂ ਉਹਦੇ 'ਚ ਇੰਨਾ ਘੱਟਾ, ਇੰਨਾ ਮਿੱਟੀ ਹੁੰਦੀ ਆ ਕਿ ਅਸੀਂ ਹੈਰਾਨ ਹੋ ਜਾਂਦੇ। ਸਾਡੇ ਬੱਚੇ ਵੀ ਸਾਨੂੰ ਪੁੱਛਦੇ ਕਿ ਇੰਨੀ ਗੰਦੀ ਕਣਕ ਹੁੰਦੀ ਹੈ ਜਾਂ ਇੰਨੇ ਖਰਾਬ ਦਾਣੇ ਹੁੰਦੇ ਨੇ। ਤੇ ਜਦੋਂ ਅਸੀਂ ਉਹਨਾਂ ਨੂੰ ਧੋਂਦੇ ਆ, ਧੋ ਕੇ ਬਾਹਰ ਕੱਢ ਕੇ ਸੁੱਕਣੇ ਪਾਉਂਦੇ ਆ, ਦੋ ਤਿੰਨ ਦਿਨਾਂ ਦੀ ਧੁੱਪ ਲੱਗਣ ਤੋਂ ਬਾਅਦ ਫਿਰ ਜਦੋਂ ਉਹਨੂੰ ਆਟਾ ਭਿਉਣਾ ਆ, ਤੇ ਹੁਣ ਆਟਾ ਭਿਉਣ ਸਮੇਂ ਵੀ ਸਾਡੇ ਬਹੁਤ ਸਾਰੇ ਭੈਣ ਭਰਾ ਇੱਕ ਗਲਤੀ ਕਰਦੇ, ਉਹ ਚੱਕੀ ਵਾਲੇ ਨੂੰ ਕਹਿਣਗੇ ਵੀ ਬਿਲਕੁਲ ਬਰੀਕ ਆਟਾ ਪੀਹ ਦੇ, ਰੋਟੀ ਜਿਹੜੀ ਆ ਬਹੁਤ ਜ਼ਿਆਦਾ ਵਾਈਟ ਹੋ ਜਾਵੇ, ਹਨਾ। ਬਹੁਤ ਸਾਰੇ ਸਾਡੇ ਭੈਣ ਭਰਾਵਾਂ ਦਾ ਇਹ ਚੱਕੀ ਤੇ ਜਾ ਕੇ ਸਵਾਲ ਹੁੰਦਾ ਜਾਂ ਚੱਕੀ ਵਾਲੇ ਵੀਰ ਨਾਲ ਸਵਾਲ ਹੁੰਦਾ, ਤੋ ਚੱਕੀ ਵਾਲਾ ਵੀ ਫਿਰ ਬਰੀਕ ਪੀਹ ਦਿੰਦਾ। ਬਹੁਤ ਜ਼ਿਆਦਾ ਆਟਾ ਕਦੇ ਵੀ ਪੀਹਣਾ ਨਹੀਂ ਚਾਹੀਦਾ। ਬਹੁਤ ਜ਼ਿਆਦਾ ਬਰੀਕ ਕੀਤਾ ਹੋਇਆ ਆਟਾ ਸਾਨੂੰ ਪਚਦਾ ਨਹੀਂ, ਸਾਡੀ ਸਿਹਤ ਲਈ ਬਹੁਤ ਹੀ ਨੁਕਸਾਨਦਾਇਕ ਹੈ। ਤੁਸੀਂ ਵੇਖਿਆ ਹੋਣਾ ਬਹੁਤ ਸਾਰੇ ਲੋਕਾਂ ਨੂੰ ਬਵਾਸੀਰ ਦਾ ਰੋਗ ਲੱਗ ਰਿਹਾ, ਬਹੁਤ ਸਾਰੇ ਲੋਕਾਂ 'ਚ ਗੈਸ ਬਹੁਤ ਬਣਦੀ ਪੇਟ ਦੇ ਵਿੱਚ। ਉਹ ਭਾਵੇਂ ਜੇ ਥੋੜ੍ਹਾ ਖਾਣਾ ਖਾਣ, ਭਾਵੇਂ ਬਹੁਤਾ ਖਾਣ, ਗੈਸ ਉਹਨਾਂ ਨੂੰ ਬਣਨੀ ਸ਼ੁਰੂ ਹੋ ਜਾਂਦੀ। ਇਹ ਜਦੋਂ ਅਸੀਂ ਬਹੁਤਾ ਬਰੀਕ ਆਟਾ ਭਿਉਂਦੇ ਹਾਂ, ਸਾਡਾ ਮਿਹਦਾ, ਲੀਵਰ ਸਾਡਾ ਪ੍ਰੋਪਰ ਕੰਮ ਨਹੀਂ ਕਰਦਾ, ਜਿਹਦੇ ਕਾਰਨ ਉਹ ਜਿਹੜੇ ਸਾਡੇ ਪੇਟ ਨੂੰ ਬਹੁਤ ਵੱਡੀਆਂ ਪ੍ਰੋਬਲਮਸ ਆਉਂਦੀਆਂ। ਦੂਸਰਾ ਅਸੀਂ ਕੀ ਕਰਦੇ ਹਾਂ ਕਿ ਬਹੁਤ ਸਾਰੇ ਲੋਕੀ ਕਹਿ ਦੇਣਗੇ ਕਿ ਚੱਕੀ ਵਾਲੇ ਨੂੰ ਕਿ ਤੂੰ ਨਾ ਸੂੜਾ ਬਾਹਰ ਕੱਢ ਦਿਓ, ਚੋਕਰ ਬਾਹਰ ਕੱਢ ਦਿਓ। ਹੁਣ ਜਦੋਂ ਸੂੜਾ ਜਾਂ ਚੋਕਰ ਬਾਹਰ ਕੱਢ ਦਿੰਦੇ ਆ ਤਾਂ ਉਹ ਸਾਡੇ ਸਿਹਤ ਲਈ ਬਹੁਤ ਹੀ ਨੁਕਸਾਨਦਾਇਕ ਸਾਬਤ ਹੁੰਦਾ, ਕਿਉਂਕਿ ਜਿਹੜਾ ਚੋਕਰ ਜਾਂ ਸੂੜਾ ਵਾ ਇਹਦੇ ਵਿੱਚ ਬਹੁਤ ਸਾਰਾ ਫਾਈਬਰ ਹੁੰਦਾ ਹੈ। ਫਾਈਬਰ ਤੋਂ ਭਾਵ ਹੁੰਦਾ ਕਿ ਜਿਹੜਾ ਸਾਡੇ ਰੋਟੀ ਨੂੰ ਪਚਾਉਣ ਦੀ ਬਹੁਤ ਵੱਡੀ ਸ਼ਕਤੀ ਰੱਖਦਾ ਆ, ਜੋ ਸਾਡੇ 'ਚ ਬਲੱਡ ਪੂਰਾ ਕਰਦਾ ਆ, ਆਇਰਨ ਪੂਰਾ ਕਰਦਾ ਆ ਤੇ ਕਈ ਤਰ੍ਹਾਂ ਦੇ ਜਿਹੜੇ ਤੱਤ ਨੇ ਸਾਡੀ ਬੋਡੀ ਨੂੰ ਦਿੰਦਾ ਆ, ਉਹ ਜਿਹੜਾ ਸੂੜਾ ਉਹਦੇ ਵਿੱਚੋਂ ਹੀ ਹੁੰਦੇ ਨੇ। ਜਿਵੇਂ ਸਾਡੇ ਦੰਦਾਂ ਲਈ ਸਾਡੇ ਉੱਤੇ ਕੈਲਸ਼ੀਅਮ ਬਹੁਤ ਹੁੰਦਾ ਆ, ਹੱਡੀਆਂ ਲਈ ਬਹੁਤ ਹੁੰਦਾ ਆ। ਜਿਹੜੀਆਂ ਸਾਡੇ ਝੁਰੜੀਆਂ ਪੈਂਦੀਆਂ ਨੇ, ਇਹਦਾ ਕਾਰਨ ਇਹ ਆ ਕਿ ਅਸੀਂ ਉਹਦੇ ਚੋਂ ਸੂੜਾ ਬਾਹਰ ਕੱਢ ਦਿੰਦੇ ਹਾਂ। ਹੋ ਸਕਦਾ ਕਿ ਸਾਰੇ ਨਾ ਕੱਢਦੇ ਹੋਣ, ਹੋ ਸਕਦਾ ਬਹੁਤ ਸਾਰੇ ਭੈਣ ਭਰਾ ਆਟੇ ਨੂੰ ਇੰਜ ਹੀ ਕਰਦੇ ਹੋਣ, ਉਹ ਸੂੜਾ ਹੀ ਬਾਹਰ ਕਢਾ ਦਿੰਦੇ ਹੋਣ ਤੇ ਮੁੜ ਕੇ ਕਹਿਣਗੇ ਜੀ ਰੋਟੀ ਆਪਾਂ ਬਣਾਉਣੀ ਹੈ। ਹੁਣ ਇਸ ਤੋਂ ਬਾਅਦ ਕੀ ਕੀਤਾ ਜਾਂਦਾ ਆ ਕਿ ਜਦੋਂ ਆਪਾਂ ਮੰਨ ਲਓ ਕਿ ਇਹ ਵੀ ਗਲਤੀ ਕਰ ਲਈ, ਫਿਰ ਜਦੋਂ ਸਾਡੀਆਂ ਕੁਝ ਭੈਣਾਂ ਆਟਾ ਗੁੰਨਦੀਆਂ ਨੇ, ਆਟਾ ਗੁੰਨਣ ਸਮੇਂ ਉਹ ਕੀ ਕਰਦੀਆਂ ਨੇ ਕਿ ਕਈ ਵਾਰਾਂ ਤੇ ਬਹੁਤੇ ਸਾਰੀਆਂ ਭੈਣਾਂ ਨੇ ਤੇ ਸਟੀਲ ਦੀਆਂ ਜਿਹੜੀਆਂ ਨੇ ਪਰਾਤਾਂ ਰੱਖੀਆਂ ਹੋਈਆਂ ਨੇ ਘਰ ਦੇ ਵਿੱਚ, ਜਾਂ ਹੋ ਸਕਦਾ ਕਿਸੇ ਦੀ ਕਹਿਣ ਦੀ ਵੀ ਹੋਵੇ, ਤੇ ਕਈਆਂ ਦੇ ਹੋ ਸਕਦਾ ਐਲੂਮੀਨੀਅਮ ਦੀ ਵੀ ਪਰਾਤ ਹੋਵੇ। ਐਲੂਮੀਨੀਅਮ ਤੁਸੀਂ ਸਭ ਜਾਣਦੇ ਹੋ, ਸਿਲਵਰ ਦੀ ਪਰਾਤ। ਜਿਹੜੀਆਂ ਭੈਣਾਂ ਸਿਲਵਰ ਦੇ ਵਿੱਚ ਆਟਾ ਗੁੰਨਦੀਆਂ ਨੇ, ਸਮਝ ਲਓ ਕਿ ਉਹ ਆਪਣੇ ਬੱਚਿਆਂ ਨੂੰ ਹਰ ਰੋਜ਼ ਥੋੜ੍ਹੀ ਥੋੜ੍ਹੀ ਜ਼ਹਿਰ ਦੇ ਰਹੀਆਂ ਨੇ। ਥੋੜ੍ਹੀ ਥੋੜ੍ਹੀ ਜ਼ਹਿਰ ਆਪਣੇ ਆਪ ਹੀ ਉਹ ਜਦੋਂ ਉਹ ਸਿਲਵਰ 'ਚ ਆਟਾ ਗੁੰਨਿਆ ਜਾਵੇਗਾ, ਆਟਾ ਜ਼ਹਿਰੀਲਾ ਹੋਣਾ ਸ਼ੁਰੂ ਹੋ ਜਾਂਦਾ।
ਇਸ ਕਰਕੇ ਉਹਦੇ 'ਚ ਨਹੀਂ ਗੁੰਨਣਾ ਚਾਹੀਦਾ। ਆਟਾ ਹਮੇਸ਼ਾ ਜਿਹੜਾ ਵਾ ਉਹ ਜਿਹੜੀ ਵਧੀਆ ਸਟੀਲ ਆ ਜਾਂ ਕਹਿਣ ਦੀਆਂ ਪਿੱਛੇ ਹੁੰਦੀਆਂ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪਰਾਤਾਂ ਹੋਇਆ ਕਰਦੀਆਂ ਸਨ, ਉਹਦੇ 'ਚ ਹੀ ਗੁੰਨਣਾ ਚਾਹੀਦਾ। ਆਟਾ ਗੁੰਨਣ ਤੋਂ ਬਾਅਦ ਤੇ ਕਈ ਵਾਰਾਂ ਭੈਣਾਂ ਕਈ ਕਈ ਕਰਦੀਆਂ ਨੇ ਕਿ ਆਟਾ ਗੁੰਨਿਆ ਤੇ ਨਾਲ ਹੀ ਰੋਟੀਆਂ ਪਕਾਉਣੀਆਂ ਸ਼ੁਰੂ ਕਰ ਦਿੱਤੀਆਂ, ਪਰ ਇੱਥੇ ਵੀ ਇੱਕ ਬਹੁਤ ਵੱਡੀ ਗਲਤੀ ਸਾਡੀਆਂ ਉਹ ਭੈਣਾਂ ਕਰਦੀਆਂ ਨੇ ਜਿਹੜੀਆਂ ਆਟਾ ਗੁੰਨਣ ਤੋਂ ਬਾਅਦ ਇੱਕਦਮ ਰੋਟੀਆਂ ਪਕਾਉਣੀਆਂ ਸ਼ੁਰੂ ਕਰ ਦਿੰਦੀਆਂ। ਹੁਣ ਭੈਣਾਂ ਕਈ ਕਹਿਣਗੀਆਂ ਕਿ ਇਹ ਤੇ ਇੱਦਾਂ ਹੀ ਹੁੰਦਾ ਸੀ ਤੇ ਇੱਦਾਂ ਹੀ ਕਰਦੇ, ਪਰ ਨਹੀਂ, ਉਹ ਜ਼ਰੂਰ ਆਪਣੀ ਦਾਦੀ ਮਾਂ ਤੋਂ, ਨਾਨੀ ਮਾਂ ਤੋਂ ਜ਼ਰੂਰ ਪੁੱਛਣ ਕਿ ਜਿਹੜੀਆਂ ਸਿਆਣੀਆਂ ਬੀਬੀਆਂ ਨੇ, ਸਿਆਣੀਆਂ ਭੈਣਾਂ ਨੇ, ਸਿਆਣੀਆਂ ਔਰਤਾਂ ਨੇ, ਉਹ ਕੀ ਕਰਦੀਆਂ, ਆਟਾ ਗੁੰਨਣ ਤੋਂ ਬਾਅਦ ਆਟੇ ਨੂੰ ਅੱਧਾ ਘੰਟਾ ਜਾਂ ਵੀਹ ਮਿੰਟ ਰੱਖ ਦਿੰਦੀਆਂ ਨੇ, ਜਾਣੀ ਕਿ ਪਰਾਤ ਦੇ ਵਿੱਚ ਹੀ ਰੱਖ ਕੇ ਉੱਤੋਂ ਕੱਪੜਾ ਦੇ ਦੇਣਗੇ, ਢੱਕ ਦੇਣਗੀਆਂ। ਉਹ ਕਿਉਂ ਢੱਕਦੀਆਂ ਨੇ? ਕਿਉਂਕਿ ਆਟਾ ਢੱਕਣ ਤੋਂ, ਗੁੰਨਣ ਤੇ ਢੱਕਣ ਦੇ ਵਿੱਚ ਦਸ, ਪੰਦਰਾਂ, ਵੀਹ ਮਿੰਟ ਤੋਂ ਬਾਅਦ ਆਟਾ ਜਿਹੜਾ ਉਹ ਸੈੱਟ ਹੋ ਜਾਂਦਾ। ਸੈੱਟ ਤੋਂ ਭਾਵ ਕਿ ਉਹਦੇ ਜਿਹੜੇ ਜਿਹੜੇ ਨਵੇਂ ਤੱਤ ਬਣਨੇ ਹੁੰਦੇ ਉਹ ਆਪਣੇ ਆਪ ਹੀ ਬਣ ਜਾਂਦੇ ਨੇ। ਇਸ ਕਰਕੇ ਪੁਰਾਣੀਆਂ ਜਿਹੜੀਆਂ ਸਾਡੀਆਂ ਸੂਝਵਾਨ ਮਾਵਾਂ, ਭੈਣਾਂ, ਦਾਦੀਆਂ, ਨਾਨੀਆਂ ਸਨ ਜਾਂ ਅੱਜ ਦੇ ਯੁੱਗ ਵਿੱਚ ਵੀ ਉਹ ਵੀ ਇਹ ਗੱਲ ਕਰਦੀਆਂ ਨੇ ਕਿ ਆਟਾ ਗੁੰਨ ਕੇ ਰੱਖ ਦੇਣਗੀਆਂ। ਤੇ ਜਿਹੜੀਆਂ ਮੇਰੀਆਂ ਭੈਣਾਂ ਨਹੀਂ ਕਰਦੀਆਂ, ਉਹ ਜ਼ਰੂਰ ਇਸ ਗੱਲ ਦਾ ਧਿਆਨ ਦੇਣ ਕਿ ਆਟਾ ਗੁੰਨ ਕੇ ਪੰਦਰਾਂ ਤੋਂ ਅੱਧਾ ਘੰਟੇ ਦੇ ਵਿੱਚ ਵਿੱਚ ਜ਼ਰੂਰ ਉਹਨੂੰ ਰੱਖ ਦੇਣਾ ਚਾਹੀਦਾ ਪਰਾਤ ਦੇ ਵਿੱਚ। ਹੁਣ ਕਈ ਵਾਰ ਤੁਸੀਂ ਵੇਖਿਆ ਹੋਣਾ, ਕਈ ਭੈਣਾਂ ਜਿਹੜੀਆਂ ਹੁੰਦੀਆਂ ਨੇ ਆਟਾ ਗੁੰਨਣ ਤੋਂ ਬਾਅਦ ਕਿ ਆਟੇ ਦੇ ਉੱਪਰ ਹੱਥ ਲਾ ਦੇਣਗੀਆਂ, ਜਿਵੇਂ ਮੰਨ ਲਓ ਕਿ ਹੱਥ ਮਾਰ ਦੇਣਾ। ਹੁਣ ਜੇ ਉਹਨਾਂ ਨੂੰ ਕੋਈ ਪੁੱਛ ਲਵੇ ਭੈਣਾਂ ਤੁਸੀਂ ਕਿਉਂ ਮਾਰਦੇ ਹੋ, ਤਾਂ ਕਹਿਣਗੇ ਸਾਡੀ ਨਾ ਦਾਦੀ ਮਾਰਦੀ ਹੁੰਦੀ ਸੀ, ਇਸ ਦਾ ਨਾਨੀ ਮਾਰਦੀ, ਪਰ ਹੁਣ ਅਸੀਂ ਨਹੀਂ ਮਾਰਦੇ ਹਾਂ, ਕੁਝ ਕੋਈ ਇੰਜ ਵੀ ਕਹਿ ਦੇਣਗੇ। ਪਰ ਉਹ ਚੰਗੀ ਗੱਲ ਆ। ਆਟੇ ਦੇ ਉੱਪਰ ਹੱਥ ਲਾਉਣ ਦਾ ਮਤਲਬ ਹੁੰਦਾ ਕਿ ਉਹਨੂੰ ਸੈੱਟ ਹੋਣ ਦੇ ਵਿੱਚ ਉਹਦਾ ਸਹਾਇਕ ਹੋਣਾ, ਉਹਦੇ ਉੱਤੇ ਕੱਪੜਾ ਪਾਉਣ ਦਾ ਮਤਲਬ ਹੈ ਕਿ ਆਟਾ ਵੀ ਸਹੀ ਰਵੇ, ਉੱਤੋਂ ਜੰਮੇ ਨਾ, ਸਖਤ ਨਾ ਹੋਵੇ। ਇਹ ਇੱਕ ਬਹੁਤ ਹੀ ਵਧੀਆ ਗੱਲ ਆ। ਇਸ ਤੋਂ ਬਾਅਦ ਜਦੋਂ ਵੀ ਰੋਟੀਆਂ ਪਕਾਈਆਂ ਸ਼ੁਰੂ ਕੀਤੀਆਂ ਜਾਣ ਤਾਂ ਉਦੋਂ ਕੁਝ ਕੁ ਗੱਲਾਂ ਦਾ ਹੋਰ ਵੀ ਖਿਆਲ ਰੱਖਣਾ ਚਾਹੀਦਾ। ਮੈਂ ਸਮਝਦਾ ਮੇਰੇ ਭੈਣ ਭਰਾ ਸਾਰੇ, ਕਿਉਂਕਿ ਇਹ ਵੀਡੀਓਜ਼ ਅਜੇ ਹੋਰ ਵੀ ਥੋੜ੍ਹੀ ਛੋਟੀ ਜਿਹੀ ਰਹਿ ਗਈ ਗੱਲਬਾਤ ਕਰਨ ਲਈ ਵੀ ਕਰਦੇ ਹਾਂ। ਇਹ ਵੀਡੀਓ ਬਣਾਉਣ ਦਾ ਮਕਸਦ ਕੀ ਹੈ ਕਿ ਸਾਡੇ ਲੋਕਾਂ ਦੀ ਸਿਹਤ ਕਿੱਦਾਂ ਸਹੀ ਰਹਿ ਸਕਦੀ ਹੈ, ਅਸੀਂ ਕਿਵੇਂ ਚੰਗੇ ਰਹਿ ਸਕਦੇ ਹਾਂ, ਅਸੀਂ ਕਿਹੜੀਆਂ-ਕਿਹੜੀਆਂ ਗਲਤੀਆਂ ਕਰਦੇ ਨੇ ਜਿਹੜੀਆਂ ਸਾਡੇ ਕੋਲੋਂ ਅਕਸਰ ਹੋ ਜਾਇਆ ਕਰਦੀਆਂ ਨੇ, ਸਾਨੂੰ ਉਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਆਮ ਤੌਰ 'ਤੇ ਤੁਸੀਂ ਵੇਖਿਆ ਕਿ ਜਦੋਂ ਰੋਟੀਆਂ ਪਕਾਈਆਂ ਜਾਂਦੀਆਂ ਨੇ, ਪਹਿਲਾਂ ਤਾਂ ਰੋਟੀਆਂ ਜਿਹੜੀਆਂ ਹੁੰਦੀਆਂ ਸੀ ਅੱਗ, ਲੱਕੜ ਦੀ ਅੱਗ 'ਤੇ, ਯਾਨੀ ਕਿ ਲੱਕੜ ਦੀ ਅੱਗ ਬਾਲ ਕੇ ਹੀ ਰੋਟੀਆਂ ਪਕਾਈਆਂ ਜਾਂਦੀਆਂ। ਅੱਜ ਕੱਲ੍ਹ ਸਾਡੀਆਂ ਭੈਣਾਂ ਜਿਹੜੀਆਂ ਗੈਸ 'ਤੇ ਰੋਟੀ ਪਕਾਉਂਦੀਆਂ ਨੇ, ਕਿਉਂਕਿ ਗੈਸ ਸਭ ਤੋਂ ਸੌਖਾ ਵੀ ਆ ਅਤੇ ਅਵੇਲੇਬਲ ਵੀ ਆ। ਹੁਣ ਜਦੋਂ ਭੈਣਾਂ ਸਾਡੀਆਂ ਰੋਟੀ ਪਕਾਉਂਦੀਆਂ ਨਾ ਗੈਸ ਦੇ ਉੱਪਰ, ਉਹ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣ ਕਿ ਉਹਨਾਂ ਦੇ ਕਮਰੇ ਦੇ ਵਿੱਚ ਹਵਾ ਬਾਹਰ ਨਿਕਲਣ ਲਈ ਕੋਈ ਨਾ ਕੋਈ ਬਾਰੀ, ਕੋਈ ਪੱਖਾ ਕੁਛ ਲੱਗਾ ਹੋਇਆ ਜਾਂ ਦਰਵਾਜ਼ਾ ਖੁੱਲ੍ਹਾ ਆ, ਤਾਂ ਕਿ ਉਹਨਾਂ ਦੀ ਸਿਹਤ ਵੀ ਨਾ ਖਰਾਬ ਹੋਵੇ। ਗੈਸ ਦੇ ਵਿੱਚੋਂ ਬਹੁਤ ਸਾਰੇ ਜ਼ਹਿਰੀਲੇ ਤੱਤ ਨਿਕਲਦੇ ਨੇ ਜਿਹੜੀਆਂ ਸਾਡੀਆਂ ਭੈਣਾਂ ਦੀ ਸਿਹਤ ਨੂੰ ਖਰਾਬ ਕਰਦੀਆਂ ਨੇ। ਜਿਹੜੀਆਂ ਰੋਟੀਆਂ ਪਕਾ ਰਹੀਆਂ ਨੇ ਸਾਡੇ ਲਈ, ਸਾਡੇ ਪਰਿਵਾਰ ਦੇ ਲਈ, ਉਹਨਾਂ ਦੀ ਵੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ, ਬਹੁਤ ਜ਼ਿਆਦਾ ਜ਼ਰੂਰੀ ਹੈ।
ਹੁਣ ਇਸ ਤੋਂ ਬਾਅਦ ਜਦੋਂ ਰੋਟੀਆਂ ਪਕਾਈਆਂ ਜਾਂਦੀਆਂ ਨੇ ਤੇ ਰੋਟੀਆਂ ਨੂੰ ਵੀ ਪਕਾਉਣ ਸਮੇਂ ਕਈ ਵਾਰਾਂ ਕੀ ਬਹੁਤ ਮੋਟੀਆਂ ਪਕਾ ਦਿੱਤੀਆਂ ਜਾਂਦੀਆਂ ਨੇ, ਕਈ ਵਾਰਾਂ ਬਹੁਤ ਹਲਕੀਆਂ ਪਕਾ ਦਿੱਤੀਆਂ ਜਾਂਦੀਆਂ ਨੇ। ਰੋਟੀ ਨੂੰ ਜਿਹੜਾ ਵਾ ਨਾ ਤਾਂ ਬਹੁਤੀ ਮੋਟੀ ਹੋਣੀ ਚਾਹੀਦੀ, ਨਾ ਬਹੁਤੀ ਪਤਲੀ ਹੋਣੀ ਚਾਹੀਦੀ ਆ। ਰੋਟੀ ਨੂੰ ਨਾ ਹੀ ਬਹੁਤਾ ਸਾੜਨਾ ਚਾਹੀਦਾ ਤੇ ਨਾ ਹੀ ਰੋਟੀ ਬਹੁਤੀ ਕੱਚੀ ਹੋਣੀ ਚਾਹੀਦੀ ਹੈ। ਇਸ ਗੱਲ ਦਾ ਵੀ ਹਰੇਕ ਮੈਂ ਸਮਝਦਾ ਭੈਣ ਨੂੰ ਖਿਆਲ ਰੱਖਣਾ ਚਾਹੀਦਾ। ਇਹਦੇ ਨਾਲ ਦੀ ਨਾਲ ਹੀ ਜਦੋਂ ਵੀ ਉਹ ਆਪਾਂ ਚਕਲਾ ਵੇਲਣਾ ਵਰਤਣਾ ਹੋਵੇ ਤੇ ਚਕਲਾ ਵੇਲਣਾ ਹਮੇਸ਼ਾ ਲੱਕੜ ਦਾ ਵਰਤਣਾ ਚਾਹੀਦਾ। ਕਈ ਭੈਣਾਂ ਸਾਡੀਆਂ ਪੱਥਰ ਦਾ ਚੱਕ ਲੈਣਗੀਆਂ ਵੀ ਪੱਥਰ ਵਾਲਾ ਥੱਲੜਲਾ ਵੇ ਚਕਲਾ ਹੋ ਗਿਆ, ਉੱਪਰ ਵੇਲਣਾ ਜਿਹੜਾ ਉਹ ਲੱਕੜ ਦਾ ਹੋ ਗਿਆ। ਇੱਥੇ ਵੀ ਇੱਕ ਬਹੁਤ ਵੱਡੀ ਗਲਤੀ ਹੁੰਦੀ ਹੈ। ਹੁਣ ਉਹ ਤੁਹਾਡੇ ਵਰਗੇ ਭੈਣ ਭਰਾ ਸੂਝਵਾਨ ਸੱਜਣ ਹਰ ਗੱਲ ਦਾ ਖਿਆਲ ਰੱਖਦੇ ਨੇ, ਕਿਉਂਕਿ ਅਸੀਂ ਮਰ ਕਿਉਂ ਰਹੇ ਹਾਂ, ਸਾਡੀ ਉਮਰ ਘੱਟ ਕਿਉਂ ਹੋ ਰਹੀ ਹੈ, ਅਸੀਂ ਬਜ਼ੁਰਗ ਕਿਉਂ ਹੋ ਰਹੇ ਨੇ, ਸਾਡੇ ਸਰੀਰ 'ਚ ਪੱਥਰੀਆਂ ਕਿਉਂ ਹੋ ਰਹੀਆਂ ਨੇ, ਸਾਡੀਆਂ ਹੱਡੀਆਂ ਕਮਜ਼ੋਰ ਕਿਉਂ ਹੋ ਰਹੀਆਂ ਨੇ। ਇਹ ਸਾਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਜਦੋਂ ਅਸੀਂ ਖਿਆਲ ਰੱਖਾਂਗੇ ਤੇ ਨਹੀਂ ਹੋਣਗੀਆਂ। ਉਹਦਾ ਕਾਰਨ ਕਿ ਜਦੋਂ ਪੱਥਰ ਦੇ ਉੱਪਰ ਵੇਲਣੇ 'ਚ ਰੋਟੀ ਵੇਲੀ ਜਾਂਦੀ ਹੈ ਤੇ ਕੁਝ ਨਾ ਕੁਝ ਤੱਤ ਜਿਹੜੇ ਨੇ ਉਹ ਪੱਥਰ ਦੇ ਜਿਹੜੇ ਰੋਟੀ ਨਾਲ ਅਟੈਚ ਹੋਣੇ ਸ਼ੁਰੂ ਹੋ ਜਾਂਦੇ, ਕਿਉਂਕਿ ਸਭ ਭੈਣਾਂ ਰਗੜ ਕੇ ਰੋਟੀ ਨੂੰ ਕਾਇ ਕੀਤਾ ਜਾਂਦਾ ਹੈ। ਤੇ ਜਦੋਂ ਇੰਜ ਰੋਟੀ ਬਣਾਈ ਜਾਂਦੀ ਆ ਤਾਂ ਉਹਦੇ ਨਾਲ ਕੁਝ ਨਾ ਕੁਝ ਤੱਤ ਜਿਹੜੇ ਨੇ ਪੱਥਰ ਦੇ ਜਿਹੜੇ ਆਟੇ ਦੇ ਨਾਲ ਚੰਬੜ ਜਾਂਦੇ ਨੇ। ਤੁਸੀਂ ਵੇਖਿਓ ਕਿ ਕਈ ਚਕਲੇ ਜਿਹੜੇ ਨੇ ਜਾਂ ਚਕਲੇ ਵੇਲਣੇ ਜਿਹੜੇ ਪੱਥਰ ਦੇ ਹੋਣਗੇ ਉਹ ਘਸੇ ਹੋਣਗੇ, ਕਿੰਨੇ ਕਿੰਨੇ ਘਸੇ ਹੋਣਗੇ, ਉਹ ਫਿਰ ਕਿੱਥੇ ਗਏ? ਉਹ ਰੋਟੀ ਦੇ ਨਾਲ ਲੱਗ ਲੱਗ ਕੇ ਸਾਡੇ ਪੇਟ 'ਚ ਗਏ, ਪੇਟ ਤੋਂ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਲਾਈਆਂ। ਇਸ ਤੋਂ ਇਲਾਵਾ ਕੁਝ ਸਾਡੀਆਂ ਭੈਣਾਂ ਕੀ ਕਰਦੀਆਂ ਨੇ ਕਿ ਆਟਾ ਵੱਧ ਗੁੰਨ ਕੇ ਤੇ ਉਹਨੂੰ ਫਰਿੱਜ 'ਚ ਲਾ ਦੇਣਗੀਆਂ। ਫਰਿੱਜ 'ਚ ਲਾਉਣਾ ਤੇ ਲਾ ਕੇ ਤੇ ਮੁੜ ਕੇ ਉਹੋ ਹੀ ਆਟਾ ਕੱਢ ਕੇ ਰੋਟੀਆਂ ਬਣਾ ਲੈਣੀਆਂ। ਇਹ ਜਿਹੜੀਆਂ ਮੇਰੀਆਂ ਭੈਣਾਂ ਫਰਿੱਜ 'ਚੋਂ ਆਟਾ ਲਾਉਂਦੀਆਂ ਨੇ ਜਾਂ ਫਰਿੱਜ 'ਚੋਂ ਰੋਟੀ ਆਟਾ ਕੱਢ ਕੇ ਪਕਾਉਂਦੀਆਂ ਨੇ, ਉਹ ਵੀ ਸਮਝ ਲੈਣ ਕਿ ਉਹ ਜ਼ਹਿਰ ਖਾ ਰਹੀਆਂ ਨੇ ਤੇ ਆਪਣੇ ਪਰਿਵਾਰ ਨੂੰ ਖਵਾ ਰਹੀਆਂ ਨੇ। ਉਹਦੀ ਪੂਰੀ ਵੀਡੀਓ ਇੱਕ ਬਣੀ ਹੋਈ ਆ, ਤੁਸੀਂ ਉਹ ਵੇਖ ਸਕਦੇ ਹੋ। ਮੇਰਾ ਕਹਿਣ ਦਾ ਭਾਵ ਕੀ ਸੀ ਕਿ ਕਣਕ ਦੀ ਰੋਟੀ ਖਾਣ ਵਾਲੇ ਜ਼ਰੂਰ ਇਸ ਗੱਲ ਦਾ ਖਿਆਲ ਰੱਖਣ ਕਿ ਇਹ ਗਲਤੀਆਂ ਕੌਣ-ਕੌਣ ਕਰ ਰਿਹਾ। ਹੁਣ ਇੱਥੇ ਸਵਾਲ ਖੜਾ ਇਹ ਹੁੰਦਾ ਕਿ ਕੀ ਸਾਨੂੰ ਰੋਜ਼ ਕਣਕ ਦੀ ਰੋਟੀ ਖਾਣੀ ਚਾਹੀਦੀ? ਕੀ ਸਾਨੂੰ ਇਹ ਕਣਕ ਦੀ ਰੋਟੀ ਰੋਜ਼ ਸਾਡੇ ਸਿਹਤ ਲਈ ਲਾਭਦਾਇਕ ਆ? ਫਿਰ ਮੇਰੇ ਮੈਂ ਤਾਂ ਨਹੀਂ ਕਿ ਮੈਡੀਕਲ ਲਾਈਨ ਦੇ ਮੁਤਾਬਕ ਜਾਂ ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਕਹਿੰਦੇ ਨਹੀਂ, ਸਾਨੂੰ ਹਰ ਰੋਜ਼ ਕਣਕ ਦੀ ਰੋਟੀ ਨਹੀਂ ਖਾਣੀ ਚਾਹੀਦੀ, ਸਾਨੂੰ ਹਫ਼ਤੇ ਦੇ ਵਿੱਚ ਰੋਟੀ ਦਾ ਟਾਈਮ ਪੀਰੀਅਡ ਵੱਖਰਾ ਵੱਖਰਾ ਕਰਨਾ ਚਾਹੀਦਾ। ਜਿਵੇਂ ਮੱਕੀ ਦੀ ਰੋਟੀ ਵੀ ਖਾਣੀ ਚਾਹੀਦੀ ਆ, ਬਾਜਰੇ ਦੀ ਰੋਟੀ ਵੀ ਖਾਣੀ ਚਾਹੀਦੀ ਆ, ਹੋਰ ਵੀ ਜਿਹੜੇ ਆਟੇ ਨੇ ਉਹਨਾਂ ਦੀ ਵੀ ਰੋਟੀ ਖਾਣੀ ਚਾਹੀਦੀ ਆ, ਤਾਂ ਕਿ ਸਾਡੇ ਸਰੀਰ ਨੂੰ ਸਾਰੇ ਦੇ ਸਾਰੇ ਤੱਤ ਜਿਹੜੇ ਨੇ ਬਰਾਬਰ ਮਾਤਰਾ 'ਚ ਮਿਲਦੇ ਰਹਿਣ। ਬਹੁਤ ਸਾਰੇ ਮੇਰੇ ਭੈਣ ਭਰਾ ਇਹ ਵੀ ਜਾਣਦੇ ਆ ਕਿ ਜਿਹੜਾ ਪੰਜਾਬ ਆ ਇਹਦੀ ਮੁੱਖ ਫਸਲ ਜਾਂ ਮੁੱਖ ਰੋਟੀ ਇਹਦੀ ਕਣਕ ਕਣਕ ਨਹੀਂ ਹੈ, ਮੱਕੀ ਹੈ। ਮੱਕੀ, ਬਾਜਰਾ, ਇਹ ਜਿਹੜੀ ਰੋਟੀ ਹੁੰਦੀ ਸੀ ਪੰਜਾਬ ਦੇ ਲੋਕਾਂ ਦੀ ਮੁੱਖ ਫਸਲ ਹੋਇਆ ਕਰਦੀ ਸੀ, ਜਿਹੜੇ ਨੂੰ ਉਹ ਖਾਂਦੇ ਸੀ ਤੇ ਲੰਬੀ ਉਮਰ ਤੱਕ ਜਿਉਂਦੇ ਰਹਿੰਦੇ ਸੀ, ਜਵਾਨ ਰਹਿੰਦੇ ਸੀ, ਕਿਉਂਕਿ ਮਕਈ ਦੀ ਰੋਟੀ ਦੇ ਵਿੱਚ ਬਹੁਤ ਸਾਰੇ ਅਜਿਹੇ ਤੱਤ ਨੇ ਜਿਹੇ ਮਤਲਬ ਪਾਏ ਜਾਂਦੇ ਨੇ ਜਿਹੜੇ ਸਾਡੇ ਸਿਹਤ ਲਈ ਬਹੁਤ ਜ਼ਿਆਦਾ ਲਾਭਦਾਇਕ ਆ।
ਤੇ ਜਿਹੜੀ ਕਣਕ ਹੈ ਤੇ ਇਹ ਵੀ ਬਹੁਤ ਵਧੀਆ ਸਾਡੀ ਸਿਹਤ ਲਈ, ਪਰ ਜ਼ਿਆਦਾ ਕਣਕ ਦੀਆਂ ਰੋਟੀਆਂ ਖਾਣੀਆਂ ਤੇ ਹਰ ਰੋਜ਼ ਉਹੀ ਖਾਈ ਜਾਣੀਆਂ ਜੋ ਸਾਡੇ ਸਿਹਤ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਆ। ਜਿੱਥੇ ਇਹਦਾ ਫਾਇਦਾ ਵੀ, ਉੱਥੇ ਨੁਕਸਾਨ ਵੀ ਆ। ਤੇ ਜਿਹੜੇ ਆਪਾਂ ਪੁਆਇੰਟਸ ਤੇ ਗੱਲ ਕੀਤੀ ਆ, ਇਹਨਾਂ ਪੁਆਇੰਟਸ ਨੂੰ ਜੇ ਅਸੀਂ ਧਿਆਨ 'ਚ ਰੱਖ ਲਵਾਂਗੇ ਤੇ ਸਾਨੂੰ ਫਾਇਦਾ ਹੋਵੇਗਾ। ਜੇ ਅਸੀਂ ਇਹ ਪੁਆਇੰਟ ਨੂੰ ਰੱਦ ਕਰ ਦੇਵਾਂਗੇ, ਜਿੰਨੀ ਆਪਾਂ ਪਿੱਛੇ ਗੱਲ ਕਰਕੇ ਆਏ ਆ ਉਹਨਾਂ ਨੂੰ ਧਿਆਨ ਨਹੀਂ ਦੇਵਾਂਗੇ, ਤਾਂ ਫਿਰ ਸਮਝ ਲੈਣਾ ਚਾਹੀਦਾ ਕਿ ਸਾਡੀ ਸਿਹਤ ਨੂੰ ਸਾਨੂੰ ਗੈਸ ਦੀ ਸਮੱਸਿਆ, ਸਾਨੂੰ ਲਿਵਰ ਦੀ ਸਮੱਸਿਆ, ਸਾਨੂੰ ਕਿਡਨੀਆਂ ਦੀ ਸਮੱਸਿਆ, ਸਾਡੇ ਵਿੱਚ ਬਲੱਡ ਦੀ ਸਮੱਸਿਆ ਘੱਟ ਹੋਵੇਗੀ, ਸਾਨੂੰ ਦੰਦਾਂ ਦੀ ਸਮੱਸਿਆ, ਹੱਡੀਆਂ ਦੀ ਸਮੱਸਿਆ, ਸਾਡੇ ਚਿਹਰੇ ਤੇ ਕਾਲਾਪਨ, ਜਿੱਦਾਂ ਇੱਥੇ ਬਹੁਤ ਸਾਰੇ ਲੋਕਾਂ ਦੇ ਕਾਲਾਪਨ ਬਣਿਆ ਹੁੰਦਾ, ਉਹਦੀ ਸਮੱਸਿਆ, ਸਾਡੇ ਜਿਹੜੇ ਦਾੜ੍ਹੀ ਆ ਜਾਂ ਸਿਰ ਤੇ ਵਾਲ ਨੇ ਛੇਤੀ ਚਿੱਟੇ ਹੋਣਗੇ, ਇਹਦੀ ਸਮੱਸਿਆ, ਸਾਨੂੰ ਹੋਰ ਵੀ ਕਈ ਤਰ੍ਹਾਂ ਦੇ ਰੋਗ ਜਿਹੜੇ ਲੱਗ ਜਾਣਗੇ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ ਤਾਂ ਕਿ ਉਹਨਾਂ ਦੀ ਸਿਹਤ ਸੋਹਣੀ ਬਣੀ ਰਵੇ। ਤੇ ਇਹੋ ਜਿਹੀਆਂ ਵੀਡੀਓਜ਼ ਨੂੰ ਆਪਣੇ ਭੈਣ ਭਰਾਵਾਂ ਤੱਕ ਤੁਸੀਂ ਆਪਣੇ ਤਰੀਕੇ ਨਾਲ ਚਾਹੇ ਬੋਲ ਕੇ ਦੱਸ ਦਿਓ, ਚਾਹੇ ਉਹਨਾਂ ਤੱਕ ਜਿਵੇਂ ਪਹੁੰਚਾ ਸਕਦੇ ਜ਼ਰੂਰ ਪਹੁੰਚਾਓ, ਕਿਉਂਕਿ ਆਪਾਂ ਸਾਰਿਆਂ ਦਾ ਇੱਕੋ ਹੀ ਮਕਸਦ ਹੈ ਕਿ ਆਪਣੇ ਸਮਾਜ ਨੂੰ ਬਿਹਤਰ ਬਣਾਉਣਾ, ਵਧੀਆ ਬਣਾਉਣਾ, ਉਹਨਾਂ ਨੂੰ ਸਿਹਤਮੰਦ ਰੱਖਣਾ, ਤਾਂ ਕਿ ਘੱਟੋ ਘੱਟ ਜਿਹੜਾ ਸੌ ਸਾਲ ਤੱਕ ਵਧੀਆ ਜ਼ਿੰਦਗੀ ਜੀਉਣ, ਉਹਨਾਂ ਨੂੰ ਕੋਈ ਦਵਾਈਆਂ ਤੇ ਨਿਰਭਰ ਨਾ ਰਹਿਣਾ ਪਵੇ, ਉਹਨਾਂ ਦਾ ਬੀਪੀ ਨਾ ਵਧੇ, ਬੀਪੀ ਘਟੇ ਨਾ, ਉਹਨਾਂ ਦਾ ਕਈ ਤਰ੍ਹਾਂ ਦੀਆਂ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਤੋਂ ਸਿਹਤਮੰਦ ਰਹਿਣ। ਮੈਂ ਆਸ ਕਰਦਾ ਤੁਸੀਂ ਇਸੇ ਤਰ੍ਹਾਂ ਹੀ ਮੇਰਾ ਸਾਥ ਦਿੰਦੇ ਰਹੋਗੇ। ਮੈਂ ਤੁਹਾਡੇ ਸਾਥ ਦੇ ਨਾਲ ਹੀ ਹਰ ਰੋਜ਼ ਇੱਕ ਵੀਡੀਓ ਬਣਾ ਕੇ ਪਾਉਣ ਦੀ ਕੋਸ਼ਿਸ਼ ਕਰਦਾ ਹਾਂ, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਤੁਸੀਂ ਆਪਣੇ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ, ਭਾਈਚਾਰੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਇਸ ਚੈਨਲ ਨਾਲ ਜੋੜ ਰਹੇ ਹੋ। ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਤੇ ਜਿਉਂਦੇ ਵਸਦੇ ਰਹੋ। ਰੱਬ ਸੋਹਣਾ ਤੁਹਾਡਾ ਲੰਬੀਆਂ ਉਮਰਾਂ ਕਰਨ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।